ਗੋਲੀਆਂ ਮਾਰੀਆਂ ਭਰਾ ਮੇਰੇ ਤੇ ਉਹਨੇ ਪਹੁੰਚੀ।
ਕਿਸ ਗੱਲ ਕਿਸ ਗੱਲ ਨੂੰ ਲੈ ਕੇ ਗੋਲੀਆਂ ਮਾਰੀਆਂ?
ਆਏ ਆਏ, ਉੱਥੇ ਜਿੱਥੇ ਸਾਹਿਬ ਹੋਣੀ ਖੜੇ ਆ, ਇੱਥੇ ਛਾਵੇਂ ਮੰਜਾ ਕੀਤਾ ਏ। ਆਏ।
ਰੰਜਿਸ਼ ਸੀ?
ਕੋਈ ਪੁਰਾਣੇ?
ਆ ਨਹੀਂ ਜੀ, ਕੋਈ ਨੀ, ਆ ਮਿੱਟੀ ਤੋਂ ਹੀ ਆ।
ਭਾਈ ਸਾਹਿਬ ਦਾ ਆ ਨਾਲ ਆ ਨਾਲੀ ਦਾ ਝਗੜਾ ਸੀ ਸਰਪੰਚ
ਉਹ ਕਹਿੰਦਾ ਸੜਕ ਤੇ ਮਿੱਟੀ ਕੋ ਸਿੱਟਦੇ ਆ।
ਜਿਹੜੇ ਬੰਦੇ ਗੋਲੀਆਂ ਮਾਰੀਆਂ, ਉਹ ਕੌਣ ਆ ਬੰਦਾ?
ਜੱਟ ਆਵੇ ਇੱਥੇ।
ਅੱਗੀ ਅਸਲ
ਕੋਈ ਰਿਸ਼ਤੇਦਾਰੀ ਹੈ ਤੁਹਾਡੀ ਉਹਨਾਂ ਨਾਲ?
ਨਹੀਂ ਜੀ, ਅਸੀਂ ਕਬੋ ਜੱਟ ਆ।
ਉਹ ਜਾ ਆਈ
ਫਰਾਰ ਆ ਬੰਦੇ ਇਸ ਟਾਈਮ?
ਆਏ।
ਬੰਦੇ ਫਰਾਰ ਇਸ ਟਾਈਮ ਜਾਂ ਇੱਥੇ ਫੜੇ ਗਏ ਆ ਮੌਕੇ ਤੇ?
ਅੰਦਰ ਹੀ ਆ ਜੀ, ਮੌਕੇ ਤੇ ਫੜੇ ਗਏ।
ਪੁਲਿਸ ਦੇ ਵੱਲੋਂ ਫੜੇ ਅਜੇ ਫੜੇ ਅਜੇ ਫੜੇ ਨਹੀਂ
ਓਏ ਨਹੀਂ ਜੀ,
ਕਿੰਨੇ ਬੰਦੇ ਕਿੰਨੇ ਬੰਦੇ ਜਿਹਨੇ ਗੋਲੀਆਂ ਮਾਰੀਆਂ?
ਕਰ ਲਿਆ।
ਇਕੱਲਾ ਉੱਥੇ ਜਨਾਨੀਆਂ ਦੀਆਂ ਮਾਰ ਦੋ, ਜਨਾਨੀਆਂ ਲਲਕਾਰੇ ਮਾਰਦੀਆਂ, ਮਾਰ ਦੋ। ਇੱਕ ਦੀ ਮਾਂ, ਦੋ ਇਹਦੇ, ਇੱਕ ਘਰ ਦੀ, ਇੱਕ ਉਹਦੀ ਭਰਜਾਈ, ਮਾਰ ਦੋ ਇਹਨੂੰ।
ਉਹਦੀ ਮਾਂ ਤੇ ਉਹ
ਮਰਨ ਵਾਲੇ ਦਾ ਨਾਮ ਕੀ ਹੈ ਬੰਦੇ ਦਾ?
ਮਲਕੀਤ ਸਿੰਘ। ਹਾਏ, ਪਿੰਡ
ਕਿਹੜਾ ਪਿੰਡ ਹੈ ਇਹ?
ਸਰੂਵਾਲ।
ਸਰੂਵਾਲ ਜੀ।
ਤੇ ਬਾਪੂ ਜੀ, ਜਿਵੇਂ ਦੱਸਿਆ ਗਿਆ ਪੁਲਿਸ ਮੌਕੇ ਤੇ ਪਹੁੰਚੀ ਹੋਈ ਆ, ਪਰ ਹਜੇ ਬੰਦੇ ਹਿਰਾਸਤ 'ਚ ਕਿਉਂ ਨਹੀਂ ਲਏ ਗਏ?
ਕੀ ਪਤਾ ਨਹੀਂ।
ਲੱਗਦਾ ਕਿ ਕੋਈ ਰਾ- ਕਿੰਨੇ ਲੋਕ ਨੇ ਕਿੰਨੇ ਲੋਕ ਨੇ?
ਨਹੀਂ ਕੋਈ ਲੱਗਦਾ।
ਇਹ ਕਿੰਨੇ ਲੋਕ ਸੀਗੇ?
ਪੰਜ ਜਾਣੇ।
ਪੰਜ ਜਾਣੇ ਜੀ। ਹਾਏ।
ਪਰਿਵਾਰ ਚ ਕੌਣ ਕੌਣ ਹੈ ਜਿਨ੍ਹਾਂ ਦੀ ਡੈਥ ਹੋਈ ਹੈ ਮਗਰ?
ਇਹ ਇਹ ਬ੍ਰਦਰ ਉਹਨਾਂ ਦਾ ਇੱਕ ਇਹ ਆ
ਹਾਏ।
ਇੱਕ ਬੇਟਾ ਵਾ, ਮਾਤਾ ਵਾ।
ਇਹ ਆ ਬਾਕੀ ਜਿਹੜੀ ਆ ਮੈਸੇਜ ਆ ਤੇ ਇੱਕ ਉਹਦਾ ਬੇਟਾ ਆ।
ਇੱਕ ਇੱਕ ਕਾਕਾ ਆ, ਗੁੱਡੀਆਂ ਵਿਆਹੀਆਂ ਆ ਦੋਵੇਂ ਹੀ। ਕਾਕਾ ਵਿਆਹਿਆ ਆ। ਹਾਏ, ਇੱਕ
ਆਹੀ ਕਹਿਣਾ ਚਾਹੀਦਾ, ਸਾਨੂੰ ਇਨਸਾਫ਼ ਮਿਲਣਾ ਚਾਹੀਦਾ।
ਕੀ ਘਟਨਾ ਹੋਈ ਇੱਥੇ?
ਘਟਨਾ ਜੋ ਉਹਦੇ ਪਿਓ ਮੁੰਡੇ ਨੇ ਮਹਿੰਗੇ ਦੇ ਨੇ ਗੋਲੀਆਂ ਮਾਰੀਆਂ, ਉਹਨਾਂ ਪੰਜਾਂ ਜੀਆਂ ਨੇ ਆਖਿਆ ਮਾਰ ਦੋ ਪਹਿਲੀ ਲਾ ਕੇ ਮਗਰ ਛਡਾ ਲਾਵੇ ਤਾਂ।
ਕੋਈ ਤੁਹਾਡਾ ਪੁਰਾਣੀ ਰੰਜਿਸ਼ ਸੀ ਜਾਂ ਇਹਨਾਂ ਨਾਲ?
ਨਾ ਨਾ, ਕੋਈ ਰੰਜਿਸ਼ ਨਹੀਂ।
ਕੋਈ ਬਿਲਡਿੰਗ ਨਿਰਮਾਣ ਕਰ ਰਹੇ ਸੀ?
ਨਹੀਂ ਜੀ, ਉਹ ਮਿੱਟੀ ਪਾਉਂਦੇ ਸੀ ਉੱਥੇ।
ਅੱਛਾ, ਮਿੱਟੀ ਪਾ ਰਹੇ ਸੀ?
ਆਵੇ ਇੱਥੇ ਪਿੱਟੀ ਪਾਉਂਦੇ ਕੰਮ।
ਹਾਂਜੀ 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 ਹਾਂਜੀ, ਕੋਈ
ਮਿੱਟੀ ਪਾ ਰਹੇ ਸੀ। ਮਾਮੂਲੀ ਗੱਲ ਨੂੰ ਲੈ ਕੇ ਝਗੜਾ ਹੋਇਆ ਮਤਲਬ?
ਵਹਿਣੀ ਥਾਮ ਨਹੀਂ ਉਹਦਾ ਉੱਥੇ
ਗੱਲ ਝਗੜਾ ਉਹਦਾ ਥਾਂ ਹੀ ਕੋਈ ਨਹੀਂ ਇੱਥੇ ਜੀ।
ਅੱਛਾ, ਨੋਰਮਲ ਆ ਕੇ ਗਾਲੀ
ਕੋਈ ਵੀ ਹੈਗਾ।
ਹਾਂ ਜੀ, ਕੋਈ ਉਹ ਜਾਣ ਕੇ ਨਾ ਜਾਣ ਕੇ ਧੱਕੇ ਨਾਲ ਉਹਨੇ ਸਾਡਾ ਬੰਦਾ ਮਾਰਿਆ।
ਵਹਿਣੀ ਜਾਂਦੀ ਵਹਿਣੀ।
ਜਿਹੜੇ ਦੋਸ਼ੀ ਆ ਉਹ ਹਜੇ ਤੱਕ ਘਰ ਦੇ ਵਿੱਚ ਤੇ ਪੁਲਿਸ ਗਈ ਉਹਨਾਂ ਦੇ ਘਰ ਤੱਕ?
ਹਾਂਜੀ ਹਾਂਜੀ। ਗਈ ਆ ਜੀ, ਤੇ ਕੋਈ ਖੜਿਆ ਨਹੀਂ ਉਹਨੂੰ, ਅੱਜ ਪਤਾ ਨਹੀਂ ਕੀ ਚੱਕਰ।
ਹੂੰ
ਗ੍ਰਿਫਤਾਰ ਕਰ ਲਿਆ ਲੈ ਕੇ।
ਹੂੰ ਠੀਕ ਹੈ।
ਤੇ ਮੈਂ ਉਹਦੇ ਗਾੜੀ ਹੱਥ ਜੋੜੇ, ਮੈਂ ਸੁਣਿਆ ਮੇਰਾ ਵੀਰ ਨਾ ਗੋਲੀ ਨਾ ਚਲਾਈ। ਇੰਨੀ ਗੱਲ ਕਹਿੰਦਿਆਂ ਕਹਿੰਦਿਆਂ ਜਾਂ ਕੇ ਉਹਨੇ ਇਹ ਪਹਿਲਾਂ ਢਿੱਡ 'ਚ ਮਾਰੀ, ਢਿੱਡ 'ਚ ਮਾਰ ਕੇ ਸੁੱਟ ਕੇ ਫਿਰ ਜਿੰਨਾ ਚਿਰ ਰਿਵਾਲਵਰ ਖਾਲੀ ਨਹੀਂ ਹੋਇਆ, ਓਨਾ ਚਿਰ ਉਹਦੇ ਸਿਰ 'ਚ ਗੋਲੀਆਂ ਮਾਰਦਾ ਗਿਆ।
ਇਸ ਤੋਂ ਪਹਿਲਾਂ ਵੀ ਕਦੀ ਕੋਈ ਲੜਾਈ ਝਗੜਾ ਹੋਇਆ ਸੀ ਇਹਨਾਂ ਦਾ?
ਇਹ ਤੋਂ ਕੋਈ ਲੜਾਈ ਝਗੜਾ ਹੈ,
ਨਹੀਂ ਜੀ ਨਹੀਂ,
ਹੂੰ ਹੂੰ
ਕੋਈ ਗੱਲ ਨਹੀਂ ਜੀ। ਉਸ ਤੋਂ ਬਾਅਦ 'ਚ ਫਿਰ ਉਹਦੇ ਮੁੰਡੇ ਦੇ ਮਗਰ ਲੱਗਾ ਰਿਵਾਲਵਰ ਲੈ ਕੇ, ਉਹ ਮੁੰਡੇ ਨੂੰ ਧੱਕੇ ਨਾਲ ਬਚਾਇਆ
ਭੱਜ ਗਿਆ ਪਰੇ।
ਸਾਡਾ ਭਤੀਜਾ ਹੀ ਉਹਦੇ ਮਗਰ ਲੱਗਾ ਜੇ ਮੁੜ ਕੇ।
ਤੇ ਗੋਲੀਆਂ ਮਾਰ ਕੇ ਚੰਗੀ ਤਰ੍ਹਾਂ ਬੇਘਰ ਹੋ ਗਿਆ ਜੀ।
ਆਦਨ ਪੈਲੀ ਆਪਾਂ ਵੇਚ ਕੇ ਸਾਰੀ ਪੰਜ ਛੇ ਕਿੱਲੇ ਸੱਤ ਹੈਗੇ ਆ, ਵੇਚ ਕੇ ਬੋਤੇ ਲਾਦਾਂ ਦੇ, ਤੇ ਉਹ ਦੋਵੇਂ ਜਨਾਨੀਆਂ, ਤਿੰਨੇ ਜਨਾਨੀਆਂ ਤੇ ਉਹਦਾ ਪਿਓ ਵੀ ਇਹੋ ਗੱਲ ਹੀ।
ਹਾਂਜੀ।
ਹਾਂਜੀ, ਅਸੀਂ ਤਾਂ ਅੱਗੇ ਮਰੇ ਪਏ ਆ ਜੀ, ਅਸੀਂ ਤਾਂ ਸਾਡੇ ਪੱਲੇ ਅੱਗੇ ਕੱਖ ਨਹੀਂ।
ਹਾਂਜੀ ਸਰ, ਕੀ ਘਟਨਾ ਹੋਈ ਹੈ? ਮੌਕੇ ਤੇ ਪਹੁੰਚੇ ਹੋ।
ਅੱਜ ਇਨਫੋਰਮੇਸ਼ਨ ਮਿਲੀ ਸੀ ਕਿ ਪਿੰਡ ਸਰੂਪਵਾਲੀ, ਥਾਣਾ ਕਬੀਰਪੁਰ, ਉੱਥੇ ਤਰਸੇਮ ਸਿੰਘ ਔਰ ਮਲਕੀਤ ਸਿੰਘ ਦੀ ਲੜਾਈ ਹੋਈ ਆ ਇੱਕ ਨਾਲੀ ਦੇ ਪਾਣੀ ਤੋਂ, ਔਰ ਉਹਦੇ ਵਿੱਚ ਜਿਹੜੇ ਅ, ਤਰਸੇਮ ਸਿੰਘ ਨੇ, ਉਹ ਐਕਸ ਆਰਮੀ ਮੈਨ ਨੇ, ਉਹਨਾਂ ਨੇ ਆਪਣਾ ਲਾਇਸੈਂਸੀ ਰਿਵਾਲਵਰ ਦੇ ਨਾਲ ਮਲਕੀਤ ਸਿੰਘ ਦਾ ਕਤਲ ਕਰ ਦਿੱਤਾ ਗੋਲੀਆਂ ਮਾਰ ਕੇ।
ਕਿੰਨੇ ਕੁ ਫਾਇਰ ਹੋਏ ਸਰ?
ਜਸਟ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ, ਉਹ ਤੁਹਾਨੂੰ ਬਾਅਦ ਚ ਦੱਸਦਾ।
ਕਾਰਨ ਪਤਾ ਲੱਗਾ?
ਕਾਰਨ ਨਾਲੀ ਦੇ ਪਾਣੀ ਦੇ ਅ, ਬੰਦ ਕਰਨ ਤੋਂ ਹੈ। ਝਗੜਾ ਸੀ ਇਹਨਾਂ ਦਾ ਚੱਲ ਰਿਹਾ, ਉਹਦੇ ਵਿੱਚ ਇਹਨਾਂ ਦੋਨਾਂ ਦੀ ਆਪਸ ਵਿੱਚ ਲੜਾਈ ਹੋਈ।
ਅਜਿਹੇ ਦੇ ਵਿੱਚ ਇੱਕ ਛੋਟੇ ਪਿੰਡ ਦੇ ਵਿੱਚ ਵੱਡੀ ਵਾਰਦਾਤ ਨੂੰ ਕਿਸ ਤਰ੍ਹਾਂ?
ਦੇਖੋ, ਅਸੀਂ ਇੱਥੇ ਸਾਨੂੰ ਇਨਫੋਰਮੇਸ਼ਨ ਮਿਲੀ ਹੈ, ਅਸੀਂ ਪਹੁੰਚ ਗਏ ਹਾਂ। ਅਸੀਂ ਜਿਹੜੇ ਦੋਸ਼ੀ ਹੈਗੇ ਉਹ ਰਾਉਂਡ ਅਪ ਕਰ ਲਏ ਆ, ਪਰਚਾ ਦਰਜ ਕਰਕੇ ਅਸੀਂ ਅਗਲੀ ਤਫਤੀਸ਼ ਜਿਹੜੀ ਕਰ ਰਹੇ ਹਾਂ।
ਕਿੰਨੇ ਦੋਸ਼ੀ ਫੜੇ ਗਏ ਮੌਕੇ ਤੇ?
ਮੌਕੇ ਤੋਂ ਅਸੀਂ ਦੋ ਦੋਸ਼ੀ ਫੜੇ ਆ, ਉਹਨਾਂ ਦੇ ਖਿਲਾਫ ਜੋ ਕਾਰਵਾਈ ਬਣਦੀ ਉਹ ਕਰ ਰਹੇ ਹਾਂ।
ਠੀਕ ਹੈ ਸਰ, ਧੰਨਵਾਦ।